15 ਤਰੀਕ ਤੱਕ ਵਿਧਾਨ ਸਭਾ ਦਾ ਸੱਤਰ ਸੀ, ਜਿਹੜਾ ਕਿ ਘਟਾ ਕੇ 3 ਦਿਨ ਪਹਿਲਾਂ ਹੀ ਖਤਮ ਕਰ ਦਿੱਤਾ ਗਿਆ। ਕਿਸਾਨੀ ਮੁੱਦੇ ਤੇ ਬਿਲਕੁਲ ਚਰਚਾ ਨਹੀਂ ਕੀਤੀ। 15 ਮਿੰਟ ਮੁੱਖ ਮੰਤਰੀ ਸਾਹਿਬ ਨੇ ਭਾਸ਼ਣ ਦਿੱਤਾ, ਉਸ ਤੋਂ ਬਾਅਦ ਅਣਮਿੱਥੇ ਲਈ ਵਿਧਾਨ ਸਭਾ ਸੱਤਰ ਮੁਕਾ ਦਿੱਤਾ ਗਿਆ, ਜਾਣੀ ਕਿ 3 ਦਿਨ ਪਹਿਲਾਂ ਸੱਤਰ ਮੁਕਾ ਦਿੱਤਾ ਗਿਆ। 13,888 ਕਰੋੜ ਰੁਪਏ ਦਾ ਬਜਟ ਜਿਹੜਾ 2023 ਚ ਆਇਆ ਸੀਗਾ ਤੇ 2024 ਚ 13,784 ਕਰੋੜ ਦਾ, ਜਾਣੀ ਕਿ ਤਕਰੀਬਨ ਲਗਭਗ 104 ਕਰੋੜ ਰੁਪਏ ਦਾ ਬਜਟ ਘਟਾ ਦਿੱਤਾ ਗਿਆ ਪਿਛਲੀ ਵਾਰੀ ਨਾਲੋਂ। 2022-23 ਦੇ ਵਿੱਚ 2.7 ਜਿਹੜੀ ਉਹ ਗਰੋਥ ਹੋਈ ਸੀ, ਲੇਕਿਨ 2023-24 ਦੇ ਵਿੱਚ 2.4, ਜਾਣੀ ਕਿ 3 ਪੁਆਇੰਟ ਜਿਹੜੀ ਹੈ ਐਗਰੀਕਲਚਰ ਗਰੋਥ ਉਹ ਘਟ ਗਈ ਹੈ। ਔਰ ਗਰੋਥ ਨੂੰ ਉੱਚਾ ਚੁੱਕਣ ਵਾਸਤੇ ਬਜਟ ਦੇ ਵਿੱਚ ਵਾਧਾ ਕਰਨਾ ਚਾਹੀਦਾ ਸੀ, ਜਿਹੜਾ ਕਿ ਨਹੀਂ ਕੀਤਾ ਗਿਆ। 13,784 ਕਰੋੜ ਰੁਪਇਆ ਦਿੱਤਾ ਹੈ। 9000 ਕਰੋੜ ਰੁਪਏ ਦੀ ਸਬਸਿਡੀਜ਼ ਦੇਣੀ ਹੈ ਇਹਦੇ ਵਿੱਚੋਂ, ਇਹ ਜਿਹੜਾ 13,784 ਕਰੋੜ ਹੈ। 2000 ਕਰੋੜ ਰੁਪਇਆ ਇਹਦੇ ਚੋਂ ਤਨਖਾਹਾਂ ਦੇਣੀਆਂ, ਜਾਣੀ ਕਿ 11,784 ਕਰੋੜ ਹੋ ਗਿਆ। ਕੁਛ ਇਹਦੇ ਚੋਂ ਗੰਨੇ ਦੇ ਪੈਸੇ ਕਿਸਾਨਾਂ ਦੇ ਦੇਣੇ, ਲਗਭਗ ਤਕਰੀਬਨ 1000-1500 ਕਰੋੜ ਰੁਪਇਆ ਬਚੇਗਾ, ਜਿਹਦੇ ਨਾਲ ਇਹ ਕਹਿੰਦੇ ਆ ਕਿ ਖੇਤੀ ਪ੍ਰਧਾਨ ਸੂਬੇ ਦੀ ਐਗਰੀਕਲਚਰ ਗਰੋਥ ਵਧਾਉਣੀ ਹੈ, ਅਸੀਂ ਕਿਸਾਨਾਂ ਬਾਰੇ ਬਹੁਤ ਸੋਚ ਰਹੇ ਹਾਂ। ਮਾਨ ਸਾਹਿਬ ਨੇ ਪਿਛਲੀ ਵਾਰੀ ਕਹਿੰਦੇ ਹੁੰਦੇ ਸੀ ਕਿ ਜਿਸ ਸਰਕਾਰ ਕੋਲੇ ਐਗਰੀਕਲਚਰ ਮਿਨਿਸਟਰ ਹੀ ਹੈ ਨਹੀਂ, ਉਹ ਐਗਰੀਕਲਚਰ ਦਾ ਫਾਇਦਾ ਕੀ ਕਰੇਗੀ? ਹੁਣ ਐਗਰੀਕਲਚਰ ਮਿਨਿਸਟਰ ਹੈਗਾ। ਤੁਸੀਂ ਉਦੋਂ ਪਾਲਿਸੀ ਦੀ ਗੱਲ ਕਰਦੇ ਸੀ ਕਿ ਹਜੇ ਤੱਕ ਐਗਰੀਕਲਚਰ ਮਿਨਿਸਟਰ ਮੁੱਖ ਮੰਤਰੀ ਨੇ ਸਾਂਭਿਆ ਹੋਇਆ ਤੇ ਐਗਰੀਕਲਚਰ ਦੇ ਬਾਰੇ ਕੋਈ ਵਿਚਾਰ ਨਹੀਂ ਹੈ, ਕੋਈ ਪਾਲਿਸੀ ਨਹੀਂ ਹੈ। 2 ਸਾਲ ਹੋ ਗਏ ਤੁਹਾਡੀ ਸਰਕਾਰ ਬਣਨ ਨੂੰ, ਅੱਜ ਵੀ ਐਗਰੀਕਲਚਰ ਤੇ ਕਿਸੇ ਪ੍ਰਕਾਰ ਦੀ ਕੋਈ ਪਾਲਿਸੀ ਸਰਕਾਰ ਨੇ ਨਹੀਂ ਬਣਾਈ। ਸੋ ਮੇਰੀ ਬੇਨਤੀ ਹੈ ਕਿ ਕਿਸਾਨਾਂ ਦੇ ਵੱਲ ਤਵੱਜੋ ਸਰਕਾਰ ਨੂੰ ਦੇਣੀ ਚਾਹੀਦੀ ਹੈ। ਅੱਜ ਉਸੇ ਦਾ ਖਮਿਆਜਾ ਹੈ ਜਿਸ ਤਰੀਕੇ ਦੇ ਨਤੀਜੇ ਤੇ ਅੱਜ ਲੋਕਾਂ ਦੇ ਮਨ ਦੇ ਵਿੱਚ ਖਲਬਲੀ, ਤਾਂ ਜੋ ਜੋ ਕਿਹਾ ਸੀ ਉਹ ਤੁਸੀਂ ਲੋਕਾਂ ਨੇ ਨਹੀਂ ਕੀਤਾ। ਆਉਣ ਵਾਲੇ ਸਮੇਂ 'ਚ ਫਿਰ ਜਾਣਕਾਰੀ ਇਸੇ ਤਰ੍ਹਾਂ ਤੁਹਾਨੂੰ ਬਜਟ ਤੇ, ਤਮਾਮ ਸਾਰੇ ਮੁੱਦਿਆਂ ਤੇ ਔਰ ਸਰਕਾਰ ਦੀਆਂ ਕਾਰਗੁਜ਼ਾਰੀ ਤੇ ਇਸੇ ਤਰ੍ਹਾਂ ਜਾਣਕਾਰੀ ਦਿੰਦਾ ਰਹਾਂਗਾ।